ਚੱਲ ਰਿਹਾ। ਸਭ ਤੋਂ ਵੱਧ ਤਾਂ ਮੈਨੂੰ ਖੁਸ਼ੀ ਹੈ ਕਿ ਅੱਜ ਉਹ ਦਿਨ ਹੈ ਜਿੱਦਣ ਅਸੀਂ ਆਪਦੇ ਵੋਟ ਦਾ ਅਧਿਕਾਰ ਆਪਦਾ ਯੂਜ਼ ਕਰ ਸਕਦੇ ਹਾਂ ਤੇ ਅਸੀਂ ਦੂਜੇ ਬੂਥਾਂ ਤੇ ਵੀ ਜਾ ਰਹੇ ਹਾਂ, ਬੜੀ ਸ਼ਾਂਤੀਮਈ ਵੋਟ ਅ, ਪੈ ਰਹੇ ਨੇ ਔਰ ਪਬਲਿਕ ਨੂੰ ਵੀ ਇਹੀ ਅਪੀਲ ਕੀਤੀ ਹੈ ਕਿ ਅੱਜ ਵੋਟਾਂ ਹੈਗੀਆਂ ਔਰ ਆਪਸੀ ਭਾਈਚਾਰਾ ਬਣਾ ਕੇ ਆਪਾਂ ਸ਼ਾਂਤੀਮਈ ਵੋਟਾਂ ਪਾਈਏ ਤਾਂ ਕਿ ਜਿਹੜੀ ਸਾਡਾ ਵੋਟ ਦੀ ਪਾਵਰ ਹੈ, ਉਹਨੂੰ ਅਸੀਂ ਆਰਾਮ ਨਾਲ ਯੂਜ਼ ਕਰ ਸਕੀਏ। ਨਹੀਂ, ਕੋਈ ਐਸੀ ਸ਼ਿਕਾਇਤ ਨਹੀਂ, ਬੜੀ ਸ਼ਾਂਤੀਪ੍ਰਿਯ ਵੋਟ ਹੋ ਰਹੇ ਨੇ ਔਰ ਪਬਲਿਕ ਵੀ ਬੜੀ ਸ਼ਾਂਤੀਪ੍ਰਿਯ ਆ ਰਹੀ ਹੈ ਔਰ ਜਿਹੜੇ ਬੂਥਾਂ ਤੇ ਬੈਠੇ ਨੇ ਜਾਂ ਵੱਖ-ਵੱਖ ਪਾਰਟੀਆਂ ਦੇ ਲੋਕ ਵੀ, ਮੈਂ ਇਹੀ ਕਹੂੰਗੀ ਕਿ ਸਾਰੇ ਆਪਸੀ ਭਾਈਚਾਰਾ ਨਿਭਾ ਕੇ ਵੋਟਾਂ ਪਵਾ ਰਹੇ ਨੇ। ਬਹੁਤ ਸਾਰੇ ਥਾਵਾਂ ਤੇ ਤਾਂ ਨਾ ਤਾਂ ਦੂਸਰੀਆਂ ਪਾਰਟੀਆਂ ਨੂੰ ਪੋਲਿੰਗ ਏਜੰਟ ਮਿਲੇ ਆ, ਨਾ ਹੀ ਬੂਥ ਲੱਗੇ ਆ। ਪਿੰਡਾਂ 'ਚ ਤਾਂ ਦੂਸਰੀਆਂ ਪਾਰਟੀਆਂ ਦੇ ਬੂਥ ਵੀ ਨਹੀਂ ਲੱਗੇ। ਬੜੇ ਲੋਕਾਂ ਦੇ ਫੋਨ ਆ ਰਹੇ ਆ ਕਿ ਜੀ ਇਕੱਲੇ ਝਾੜੂ ਵਾਲੇ ਹੀ ਬੈਠੇ ਆ ਔਰ ਝਾੜੂ ਹੀ ਅਸੀਂ ਫੇਰ ਰਹੇ ਆ। ਸ਼ਹਿਰ 'ਚ ਵੀ ਅਕਾਲੀ ਦਲ ਦੇ ਕੋਈ ਬੂਥ ਨਹੀਂ ਹੈ, ਬੀਜੇਪੀ ਨੂੰ ਪਿੰਡਾਂ 'ਚ ਕੋਈ ਵੜਨ ਨਹੀਂ ਦੇ ਰਿਹਾ। ਔਰ ਮੈਂ ਇਹੀ ਕਹੂੰਗੀ ਕਿ ਲੋਕ ਆਮ ਆਦਮੀ ਪਾਰਟੀ ਨਾਲ ਹੈ, ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ ਖੁਸ਼ ਹੋ ਕੇ ਅੱਜ ਝਾੜੂ ਫੇਰਨ ਲਈ ਤਿਆਰ ਬੈਠੇ। ਬਿਲਕੁਲ ਜੀ ਬਿਲਕੁਲ, ਬਾਕੀ ਜਨਤਾ ਜਨਾਰਦਨ ਹੈ, ਜਨਤਾ ਦਾ ਫੈਸਲਾ ਚਾਰ ਤਰੀਕ ਨੂੰ ਆ ਜਾਊਗਾ। ਪਰ ਮੈਂ ਇਹੀ ਕਹੂੰਗੀ ਕਿ ਇੰਨੇ ਕੰਮ ਜੋ ਮਾਨ ਸਾਹਿਬ ਨੇ ਕਰੇ ਹੈ ਜਾਂ ਅਸੀਂ ਰਾਜਪੁਰਾ ਹਲਕੇ ਵਿੱਚ ਕਰੇ ਹੈ, ਉਹਨਾਂ ਨੂੰ ਦੇਖਦੇ ਹੋਏ ਲੋਕ ਝਾੜੂ ਫੇਰਨਗੇ ਹੀ ਫੇਰਨਗੇ।